ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਵੀ ਇਹ ਦੂਜੇ ਲੋਟ ਆ ਕਿ ਨਹੀਂ?
ਦੂਏ ਲੋਟ।
ਹਾਂ।
ਦੂਏ ਲੋਟ ਕਰੋ।
ਚੰਗਾ, ਫੜ ਲਿਆ ਪੈਸੇ।
ਚਾਹ
ਫੜ ਕੇ ਲੈ ਕੇ ਜਾਵਾਂਗੇ ਬਸ।
ਚੰਗਾ।
ਚਾਹ ਪਾਣੀ ਫੜਾਉਂਦਾ।
ਚੱਲ ਐਂ ਕਰ, ਮੈਂ ਤਾਂ ਕਹਿੰਦਾ ਟੱਪ ਚੱਲ।
ਜਿਹੜਾ ਮਰਿਆ ਕਰ।
ਸਕੂਟਰੀ ਤੇ
ਐਵੇਂ ਤਾਂ ਪਤਾ ਲੱਗ।
ਦਸ ਕੁ ਹਜ਼ਾਰ ਰੁਪਏ ਲੈ ਕੇ ਟੱਪ ਚੱਲਦੇ।
ਐ ਨਹੀਂ ਡੰਡਾ ਬਾ ਓਏ ਤੇਰੇ ਬੜਾ ਪਤਾ ਕਿਹੜੀ ਨਸਲ ਦਾ।
ਕੰਜਰ ਕਿੱਥੋਂ ਲੈ ਕੇ ਆ ਜਾ, ਬਹਿ ਇੱਥੇ, ਤੈਨੂੰ ਪਾਵਾਂ ਛੋਲੇ ਤੈਨੂੰ।
ਆਓ, ਕੀ ਹੋ ਗਿਆ? ਬੜੀ ਐ ਘਬਰਾਈ ਜੀ ਫਿਰਦੀ ਆ।
ਨਾ ਮੈਨੂੰ ਐ ਦੱਸ, ਆ ਕਿੱਥੋਂ ਚੱਕ ਕੇ ਲਿਆਇਆ ਨਮੂਨੇ ਜੇ?
ਹਾਂ, ਆਪਣੇ ਪਿੰਡੋਂ ਹੀ ਆ, ਹੋਰ ਕਿੱਥੋਂ ਹੋਣੇ ਆ?
ਮੈਂ ਤਾਂ ਕਦੇ ਦੇਖੇ ਨਹੀਂ ਇਹ ਇਹ ਪਤਾ ਨਹੀਂ।
ਬਾਪੂ ਬਾਹਲਾ ਹੀ ਠਰਕ ਜਾ ਭੋਰੀ ਜਾਂਦੇ ਆਗੇ। ਮੰਮੀ ਜਾਂਦੀ ਆ ਤਾਂ ਵੇਖਦੇ ਆ, ਮੈਂ ਜਾਂਦੀ ਆ ਤਾਂ ਵੇਖਦੇ ਆ।
ਓਏ ਉਹਨੂੰ ਪੁੱਤ ਤੂੰ ਹੀ ਸੁਭਾਅ ਉਹਨਾਂ ਨੂੰ ਪਹਿਲੇ ਦਿਨੋਂ ਇਹੋ ਜਿਹੇ ਬੰਦੇ ਨਹੀਂ ਹੈਗੇ ਉਹ।
ਆ ਸੁਭਾਅ ਆ, ਗੱਲਾਂ ਵੇਖਿਆ ਕਿਹੋ ਜਿਹੀਆਂ ਕਰਦੇ ਨੇ ਉਹ।
ਓਏ ਨਸ਼ੇ ਪੱਤੇ 'ਚ ਹੁੰਦੇ ਆ, ਉਹਨਾਂ ਨੂੰ ਨਹੀਂ ਪਤਾ ਲੱਗਦਾ, ਇਹੋ ਜਿਹੇ ਬੰਦੇ ਨਹੀਂ ਹਨਾ।
ਨਾ ਹੋਰ ਮਿਸਤਰੀ ਮਰ ਗਏ ਸੀ ਫਿਰ ਤੂੰ ਇਹਨਾਂ ਨੂੰ ਚੱਕ ਲਿਆ ਆ?
ਤੇ ਆਪਣੇ ਲੱਗਦਾ ਵੀ ਕੌਣ ਆ, ਆਪਾਂ ਕਿਹੜਾ ਕਿ ਉਹਨੂੰ ਰੁਪਈਏ ਦੇਈ ਜਾਂਦੇ ਗਿਣ ਕੇ, ਖੈਨੀ ਤਾਂ ਮੋੜਦੇ ਨਹੀਂ ਕਿਸੇ ਦੀ।
ਆਹੋ, ਪਿੰਡ 'ਚ ਤਾਂ ਬੰਦੇ ਹੀ ਮਰ ਗਏ, ਤੈਨੂੰ ਤਾਂ ਊਂ ਵੀ ਨਹੀਂ ਮਿਲਦੇ, ਆਪਦੇ ਵਰਗੇ ਹੀ ਲੈ ਕੇ ਆਇਆ।
ਆਪਦੇ ਨੂੰ ਉਹਨਾਂ ਨੂੰ ਕੀ ਹੋਇਆ ਯਾਰ? ਹੈ ਫਿਰ ਉਹੀ ਗੱਲ ਤੁਹਾਡੀ, ਇੰਨੇ ਚੰਗੇ ਬੰਦੇ ਆ।
ਭਾਂਡੇ ਮਾਂਜਦੇ ਆ ਬਾਪੂ ਤਾਂ ਝਾਕਦੇ ਆਗੇ।
ਫਿਰ ਤੁਸੀਂ ਨਾ ਜਾਓ, ਮੈਂ ਫੜਾਇਆ, ਹੋਰ ਕੀ ਹੈ ਫਿਰ ਪਾਣੀ ਧਾਣੀ।
ਤੂੰ ਤਾਂ ਉੱਥੇ ਪਰੌਣਿਆਂ ਵਾਂਗੂ ਹੁਕਮ ਲਾਈ ਜਾਂਦਾ, ਚਾਹ ਲਿਆ ਦੋ, ਪਾਣੀ ਲਿਆ ਦੋ।
ਤੇ ਤੂੰ ਕਿਹੜਾ ਘਰੇ ਹੁੰਨਾਗਾ?
ਤੇਰੇ ਟੁੱਟੇ ਨੇ ਤੂੰ ਫੜਾ ਨਹੀਂ ਸਕਦਾ ਵਿੱਚ ਆ ਕੇ।
ਜੇ ਫੜਾਇਆਗਾ ਲੋੜ ਆ ਗਿਆ ਯਾਰ, ਐਂ ਕਰੀ ਜਾਂਦੀਆਂ ਜਿਵੇਂ ਦ-
ਰਹਿ ਗਏ।
ਉਹ ਦੇਖ ਮੰਮੀ ਕਿਵੇਂ ਝਾਕ ਰਿਹਾ।
ਓਏ ਉਹਨਾਂ ਨੂੰ ਸੁਭਾਅ ਹੀ ਆ ਪਹਿਲੇ ਦਿਨੋਂ, ਇਹੋ ਜਿਹੇ ਬੰਦੇ ਨਹੀਂ ਹੈਗੇ ਉਹ।
ਆਹੋ, ਇਹੋ ਜਿਹੇ ਬੰਦੇ। ਮਾੜੀ ਮੋਟੀ ਤੂੰ ਵੀ ਨੂੰਹ ਦੀ ਸ਼ਰਮ ਮੰਨ ਲਿਆ ਕਰ, ਕਿਵੇਂ ਲੱਤਾਂ ਨੰਗੀਆਂ ਕਰੀ ਬੈਠਿਆ ਆ। ਇਹਨੂੰ ਚਾਦਰ ਇਹਨੂੰ ਫੂਕ ਲਾ, ਥੱਲੇ ਕਰ ਲਾ, ਸਿਰ ਢੱਕ ਰੱਖਿਆ ਹੈ।
ਲੱਤਣ ਇਹਨੇ ਕਿਹੜਾ ਇਹਨੇ ਕਿਹੜਾ ਵੇ ਸਿਰ ਢੱਕ ਰੱਖਿਆ? ਚੁੰਨੀ ਸਿਰ ਤੇ ਲੈਤੀ ਆ।
ਅੱਜ ਕੱਲ ਕੋਈ ਸਿਰ ਢੱਕਦੀਆਂ ਨਹੀਂ ਹੈਗੀਆਂ ਬਾਪੂ, ਟ੍ਰੈਂਡ ਆ ਇਹ।
ਕਿਉਂ ਢੱਕਦੀਆਂ ਕਿਉਂ ਨਹੀਂ ਆ?
ਮੁੰਡੇ ਨੂੰ ਕਹਿਣ ਵਾਲਾ ਆ, ਤੇਰੇ ਕੰਨ ਉਹ ਤੋਂ ਖਿਚਾਉਣ ਵਾਲੇ ਨੇ।
ਕੀ ਕਹਿਣ ਵਾਲਾ?
ਮੈਂ ਕਰਦੀ ਆ ਫੋਨ।
ਕਿਉਂ ਕੰਨ ਨੂੰ ਸਾਲਾ ਲੱਗਦਾਗਾ?
ਆ ਜਿੱਦੇ ਦਾ ਉਹ ਗਿਆ ਨਾ, ਤੇਰੇ ਜ਼ਿਆਦੇ ਖੰਭ ਲੱਗੇ ਹੋਏ ਨੇ ਕੁਛ।
ਮੇਰਾ ਘਰ ਆ, ਮੈਂ ਮੈਂ ਘਰ ਦਾ ਮਾਲਕ ਆਂਗਾ, ਸਾਲਾ ਲੱਗਦਾ ਕੋਈ ਖਿਚਾਉਣ ਵਾਲੇ ਦਾ।
ਮਾਲਕ ਆ ਇੱਥੇ।
ਕੱਲ ਨੂੰ ਤੂੰ ਕੁਝ ਹੋਰ ਆਖੇਂਗੀ ਬੰਦ।
ਤੈਨੂੰ ਤਾਂ ਐ ਹੋ ਗਿਆ ਬਸ, ਮੈਨੂੰ ਤਾਂ ਹੁਣ ਖੁੱਲ ਖੇਡਾਂ ਹੋ ਗਈਆਂ।
ਯਾਰ ਹੈ ਫਿਰ ਉਹੀ ਖੁੱਲ ਖੇਡਾਂ ਨੂੰ, ਜਿਹੜਾ ਮੇਰੇ ਕੋਲ ਕਬੀਲਦਾਰੀ ਹੈ, ਮੈਂ ਕੁਛ ਹੀ ਕਰਾਂ ਯਾਰ।
ਨਾ ਕਬੀਲਦਾਰੀ ਆ, ਫਿਰ ਨੰਗਾ ਹੋ ਕੇ ਨੱਚੇਗਾ
ਨੰਗਾ ਮੈਂ ਤਾਂ ਹੋਰ ਨਾ ਸੁ- ਜੂਤ ਖਾਲੀ ਕਿਤੇ ਜਿਆਦੇ ਚੰਬਲਦੀ ਆ।
ਤੂੰ ਖਾਲੀ ਵੇ ਲੈ ਕੇ ਮਲੰਗ ਜਿਹਾ ਨਾ ਹੋਵੇ ਤਾਂ।
ਇਹਦੇ ਵਰਗੇ ਤਾਂ ਉਹ ਆ ਬੇਬੇ।
ਆਹੋ, ਤੈਨੂੰ ਗੱਲ ਨਾ ਕਹੋ, ਜੂਤ ਨਾ ਕਾਲੀ ਚੋਦਿਆ ਜੂਤ ਦਾ, ਨਾਲੇ ਤੂੰ ਹੱਥ ਲਾ ਕੇ ਦੇਖ ਲਈ, ਤੈਨੂੰ ਮੈਂ ਦੱਸੂ। ਇਹ ਨਾ ਸੋਚੀ ਕਿ ਮਿਸਤਰੀ ਆ ਗਏ ਤੂੰ ਕੁਛ ਮਰਜ਼ੀ ਬੋਲੇਗਾ। ਹੂੰ।
ਕਿਉਂ?
ਮੇਰੀ ਗੱਲ ਸੁਣ ਲਾ, ਮੈਂ ਤਾਂ ਉਹੀ ਚੁੱਪ ਆ, ਮੇਰੀ ਸਿਹਤ ਨਹੀਂ ਠੀਕ, ਠੀਕ ਹੈ ਨਾ?
ਅੱਛਾ,
ਉਦੇ ਵਾਲੀ ਕੁੱਤੇ ਖਾਣੀ ਹੋਊਗੀ।
ਕੁੱਤੇ ਖਾਣੀ ਨੂੰ ਭੈਣ ਤੂੰ ਥਾਣੇਦਾਰ ਨਹੀਂ ਲੱਗੀਆਂ ਗੱਲਾਂ ਦੇ ਕਰਦੀ।
ਉਹ ਤਾਂ ਤੈਨੂੰ ਟਾਈਮ ਦੱਸੂ ਆ, ਪ੍ਰਾਹੁਣਿਆਂ ਨੂੰ ਨਾ ਤੋਰ ਦੇ ਟਾਈਮ ਨਾਲ, ਮਹੀਨਾ ਮੁੰਨਾ ਕੋਈ ਨਹੀਂ ਇੱਥੇ ਲਵਾਉਣਾ ਹੈਗਾ।
ਤੇ ਇਹ ਸੀਜ਼ਨ ਲਾਉਣਗੇ, ਤੂੜੀ ਬਣਾਉਣਗੇ ਜੱਜ ਕੇ।
ਬਾਪੂ ਕੋਈ ਹੋਰ ਲਾ ਲਾ, ਇਹਨਾਂ ਨੂੰ ਨਾ ਲਾ, ਇਹਨਾਂ ਨੂੰ ਹਟਾ ਦੇ, ਬਾਹਲੇ
ਨੀ ਕੁੜੇ
ਓਏ ਹੁਣ ਕੋਈ ਮਿਲਦਾ ਨਹੀਂ ਸੀਜ਼ਨ ਦੇ
ਠਰਕ ਭੋਰਦੇ ਨੇ ਇਹ।
ਤੂੰ ਜਾ, ਉਹ ਉਹ ਦੇਖੀ, ਉਹ ਗੈਸ ਬੰਦ ਕਰਕੇ ਦੁੱਧ ਨੂੰ ਜਾ।
ਵਿਚਾਲੇ ਬੰਦਾ। ਹਾਂ ਬੰਦ ਕਰਿਆ ਮੈਂ, ਫੂਕੀ ਜਾ ਕਰ ਗੈਸ ਬੈਠੀ, ਕਿਹੜਾ ਜ਼ੋਰ ਲੱਗਦਾ ਵੀ ਭਰਾਉਣ ਤੇ ਤੇ ਹੁਕਮ ਹੀ ਚਲਾ ਦਿੰਦੀ ਆ ਕਿ ਗੈਸ ਮੁੱਕ ਗਿਆ, ਭਰਾ ਲਿਆ।
ਨਾ ਤੈਂ ਕਿਹੜਾ ਭਰਾ ਕੇ ਲਿਆਉਣਾ? ਫੇਰ ਤੂੰ ਭਰਾ ਕੇ ਲਿਆਉਣਾ, ਮੁੰਡਾ ਮੇਰਾ ਪੈਸੇ ਪਾਉਂਦਾ, ਉਹ ਫੇਰ ਭਰਾ ਕੇ ਲਿਆਉਣੇ, ਤੂੰ ਕਿਹੜਾ ਕਹਾਂ
ਉਹ ਮੁੰਡਾ ਕਿਹਦਾ ਗਾ? ਜੰਮਿਆ ਤਾਂ ਮੈਂ ਹੀ ਆ, ਜੇ ਮੈਂ ਨਾ ਜੰਮਦਾ ਮੁੰਡਾ ਕਿੱਥੋਂ ਹੁੰਦਾ?
ਆਹ, ਜੰਮਿਆ ਇੱਥੇ ਤੂੰ ਤੂੰ ਜੰਮਿਆ ਵਾ?
ਤੇ ਹੋਰ
ਆਹ ਜੰਮਿਆ ਤੂੰ।
ਕਰਦੀ ਆ ਹੋਰੂ ਤੋਰੂ ਜੇ।
ਮੇਰੀ ਗੱਲ ਸੁਣ ਲੈ ਚੌਰਿਆ, ਉਹ ਕੁੱਤਿਆ ਹਰਾਮ ਦਿਆ, ਘਰ ਪੱਟ ਜਾਣਾ ਹੀ ਉਹਨਾਂ ਨੇ ਤੇਰਾ।
ਹਾਂ ਨਹੀਂ ਪੜਦੇ ਘਰ ਯਾਰ, ਹੁਣ ਬੰਦਾ ਹੀ ਨਹੀਂ ਮਿਲਦਾ ਸੀ, ਮੈਂ ਕੀ ਕਰਾਂ, ਮੈਂ ਤਾਂ ਫਸ ਗਿਆ।
ਸੀਜ਼ਨ ਸੀਜ਼ਨ ਰਹਿ ਜੂ ਪੱਲੇ। ਮੈਂ ਵੇਖਿਆ ਸੀਗਾ, ਬਹੂ ਚਾਹ ਫੜਾਉਣ ਗਈ, ਉਹ ਹਰਾਮ ਦਾ ਜਿਹੜਾ ਦੂਜਾ ਨਾਲ ਪਤਾ ਕਿਵੇਂ ਝਾਕਦਾ ਸੀਗਾ।
ਚੱਕਣ ਨੂੰ ਤੇਰੇ ਫੁੱਲ ਤੋੜ ਦੇ ਗਾਂ ਦੀ ਨੇ ਚੱਕਿਆ ਸੀਗਾ।
ਫਟੇ ਮੂੰਹ ਤੇਰੇ, ਇਹ ਜੀ ਨਸਲ ਦੇ ਦਰ, ਫਟੇ ਮੂੰਹ ਤੇਰੇ। ਹੋਰ ਕੋਈ ਬੰਦਾ ਹੋਵੇ ਨਾ ਡੁੱਬ ਕੇ ਮਰ ਜੇ, ਤੇਰੇ ਨਾਲ ਤਾਂ ਨਾ ਗੱਲ ਕਰਨ ਦਾ ਹੀ ਘਾਟਾ ਹੈ ਕੰਜਰ ਨਾਲ, ਤੂੰ ਤਾਂ ਆਪ ਹਰਾਮਜ਼ਾਦਾ ਉਹਨਾਂ ਵਰਗਾ ਹੀ ਹੈ।
ਕਿਉਂ ਮਰਾਂ ਮੈਂ? ਆ ਘਾਟਾ ਕੰਜਰ ਦਾ। ਵਗ ਜਾ ਵਗ ਜਾ ਤੂੰ, ਚੋਦੀ ਆਈ ਲਾੜਦੀ ਲੈ।
ਆ ਤਾਂ ਬਾਬਾ ਓਕੇ ਜਮਾ ਹੈ ਬਾਬਾ ਓਏ।
ਓ ਵਧੀਆ, ਕੀ ਹਾਲ ਹੈ ਜੈਜੇ?
ਕਿਵੇਂ ਆ ਮਿਸਤਰੀਆ? ਉਹ ਠੀਕ ਆ ਜਮਾ
ਹੋਰ ਪਰਿਵਾਰ ਰਾਜੀ ਖੁਸ਼ੀ?
ਜਮਾ, ਧੰਨਵਾਦ, ਵਧੀਆ।
ਅਸੀਂ ਤਾਂ ਮਸ਼ੀਨ ਜੀ ਦਾ ਪੰਗਾ ਲੈ ਲਿਆ ਯਾਰ।
ਅੱਛਾ,
ਹੋਰ ਪਰਿਵਾਰ ਸਾਰੇ ਠੀਕ ਸੀ?
ਲੈ ਬਾਬਾ ਥੱਲੇ
ਓਕੇ ਆ ਜਮਾ, ਓਕੇ ਜਮਾ।
ਬਾਈ ਆ
ਬਸ ਬਹਿ ਜਾਂਦੇ ਆ, ਬਹਿ ਜਾ ਤੂੰ, ਬਹਿ ਜਾ ਚੰਦ ਸਿਆ, ਕੋਈ ਗੱਲ ਨਹੀਂ।
ਆ ਆ ਦਾ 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 ਦਾ।
ਬਸ ਕਈ ਕਿ ਦਿਨਾਂ ਦੇ ਲੱਗੇ ਹੋ?
ਅੱਜ ਹੀ ਲੱਗਿਆ, ਦਿਨ ਤਾਂ ਖੜੇ ਹੋਏ ਆ।
ਮੈਂ ਤਾਂ ਆਖਿਆ ਵੀ ਕਈ ਦਿਨਾਂ ਦੇ ਲੱਗੇ ਹੋਏ ਹੋ।
ਨਾ ਬੰਨ ਦਿਆਂਗੇ ਦੋ
ਥੱਲੜਾ ਨਟ ਰਹਿ ਗਿਆ, ਚੱਲ ਝਾਰਨੇ ਦਾ ਮੈਂ ਪੈਕ ਹੀ ਕਰਦਾ ਬਸ।
ਕਾਸ਼ ਦੇ ਕਾਸ਼ ਦੇ ਬਣਾ ਦੇ ਢੋਲਕੀ ਵਰਗੀ। ਹੋਰ ਘਰੇ ਠੀਕ ਸੀ? ਹੈਂ?
ਆ ਯਾਰ ਮੈਨੂੰ ਲੱਗਦਾ ਥੱਲੇ ਸਾਥੋਂ ਲੋਟ ਨਹੀਂ ਹੋਈ ਮਸ਼ੀਨ।
ਲੋਟ ਤਾਂ ਕਿਉਂ ਨਹੀਂ ਆਈ, ਅਸੀਂ ਪੱਟ ਦਿਆਂਗੇ ਝਿੱਫੜਾ। ਤੂੰ ਡਿੱਗਣਾ ਪਈ ਐਦਾਂ ਨਾ ਲਾਲਚ ਕਰ, ਅਸੀਂ ਸਭ ਜਾਣਦੇ ਕੀ ਭਾਲਦਾ ਕੀ ਆ। ਹਾਂ ਉਹ ਇਹ ਲਿਆ ਇੱਕ ਗੱਲ ਕਰਨ ਵਾਲੀ ਪਰਿਵਾਰਕ।
ਹਾਂ,
ਬੁੜੀਆਂ ਕਿਵੇਂ ਇਹਨਾਂ ਦੀਆਂ?
ਬੁੜੀਆਂ ਕੀ ਨਾ ਤੈਨੂੰ ਦੱਸਾਂ ਚੰਦ,
ਹੂੰ
ਇਹਨਾਂ ਨੇ ਤਾਂ ਨਾ ਬੰਦੇ ਬਾਹਲੇ ਮਾਰੇ ਹੋਏ ਆ।
ਤੇਰੀ ਭੈਣ ਨੂੰ। ਅੱਛਾ ਜੀ,
ਇਹਨਾਂ ਨੇ ਤਾਂ ਨਾ ਕਿਹੜਾ ਬੰਦਾ ਮਾਰ ਕੇ ਰਸੋਈ ਦੇ ਵਿੱਚ ਦੱਬਤਾ।
ਆ ਆ ਤੇਰਾਂ ਨੰਬਰ ਦੇ ਬਾਬਾ।
ਅੱਛਾ ਜੀ,
ਹਾਂ,
ਓ ਕੇਰਾ ਤੇਰਾਂ ਨੰਬਰ ਦੇ, ਮੈਂ ਸੁਣਦਾ ਗੱਲ।
ਗੱਲ ਸੁਣੋ।
ਮੇਰੀ ਗੱਲ ਸੁਣ ਲੈ, ਇਹਨਾਂ ਨੇ ਬੰਦਾ ਮਾਰ ਕੇ ਗੁਰਦਿਆਲ ਨੇ ਰਸੋਈ ਦੇ ਵਿੱਚ ਦੱਬਤਾ, ਉੱਤੇ ਫਰਸ਼ ਲਾਤੀ।
ਦੱਬਤਾ ਤੇਰੀ ਭੈਣ ਨੂੰ ਮੁਸ਼ਕਿਲ ਨਿਕਲਿਆ।
ਹਾਂ, ਤੁਸੀਂ ਤਾਂ ਕਸੂਤੇ ਥਾਂ ਲੈ ਲਿਆ ਪੰਗਾ।
ਅੱਛਾ ਜੀ, ਚੱਲ ਗਿਆ ਓਏ।
ਹਾਂ,
ਓਏ ਬੰਦਾ ਮਾਰ ਕੇ ਦੱਬਦਾ ਜੀ ਗੁਰਦਿਆਲ ਨੇ ਚੱਲ ਗਏ।
ਉਹ ਐਵੇਂ ਪੱਦ ਕੱਢੀ ਜਾਂਦਾ ਤੇਰੇ।
ਬੰਦੇ ਵਾਲੇ ਬੈਲੀ ਆ।
ਖੜ ਜਾ ਕਰਕੇ ਤੇ ਬੈਲੀ ਆ ਭੈਣ ਦੀ ਪੁੱਤ।
ਮੈਂ ਤੈਨੂੰ ਦੱਸਾਂ, ਇਹਨਾਂ ਦੇ ਲਿੰਕ ਰਾਜਸਥਾਨ ਚ ਵੀ ਆ।
ਅੱਛਾ ਜੀ, ਨੰਗ ਚੱਲ,
ਹਾਂ,
ਉਹਦੇ ਕਮਰੇ ਲਾਉਣੇ ਦੇ ਰਾਹ ਲਿੰਕ ਇੱਥੇ ਕਿੱਥੇ ਹੋਣੀ?
ਕੋਈ ਪਤਾ ਹੀ ਨਹੀਂ ਹੁੰਦਾ।
ਓਏ ਨਹੀਂ ਓਏ, ਓਏ ਨਹੀਂ ਯਾਰ।
ਨੰਗ ਨੰਗ ਚੱਲ, ਸਿਰ ਦੀ ਬਚਤ ਕਰਦੇ ਆ,
ਇਹ ਤਾਂ ਬਾਈ ਨਾ ਲ- ਲੀਖ ਮਾਰਦਾ ਗੁਰਦਿਆਲ ਤਾਂ ਇਹ ਆਏ।
ਸਿਰ ਦੀ ਬਚਤ ਕਰਦੇ ਆ।
ਤੇ ਮੈਂ ਤੈਨੂੰ ਦੱਸਦਾ, ਬੰਦਾ ਤਾਂ ਨਾ ਇਹ ਬਾਈ ਸ- ਇਹ ਛੱਡਦੀ ਨਹੀਂ,
ਤੇਰੀ ਉਹ ਭੈਣ ਨੂੰ।
ਦੇਖ,
ਛੱਡਦੀ ਨਹੀਂ ਬੰਦੇ ਤਾਂ ਬਾਈ ਇਹ।
ਅੱਛਾ ਜੀ,
ਬੰਦੇ ਨੂੰ ਤਾਂ ਛੱਡਦੀ ਨਹੀਂ ਜਮਾ ਇਹ।
ਗੱਲ ਸੁਣ,
ਬਚਦੇ ਨਹੀਂ, ਘਟ ਗਈ ਆਪਣੀ।
ਗੱਲ ਤਾਂ ਸੁਣ ਲਾ।
ਟੱਪ ਚੱਲ,
ਜਿਹੜਾ ਗੁਰਦਿਆਲ ਆ ਤੀਵੀਂ ਦਾ ਤਾਂ ਪਾਣੀ ਭਰਦਾ ਫਿਰਦਾ, ਆਪਣਾ ਕੀ ਬੰਨ ਭਰਦਾ।
ਕੋਈ ਪਤਾ ਨਹੀਂ ਹੁੰਦਾ ਭਰਾਵਾ, ਟੱਪ ਚੱਲ।
ਓਏ ਤੂੰ ਹੀ ਡਰੀ ਜਾਂਦਾ ਓਏ।
ਜਦੋਂ ਇਹ ਦੱਸੀ ਜਾਂਦਾ ਅਗਲਾ,
ਤੂੰ ਭੈਣ ਦਾ ਨਾ ਦਲੇਰੀ ਰੱਖੇਗਾ ਜਦੋਂ ਮੈਂ ਖੜਾ ਨਾਲ। ਜੋ ਤੇਰੇ
ਜਦੋਂ ਅਗਲਾ ਦੱਸੀ ਜਾਂਦਾ ਜਦ
ਪਹਿਲਾਂ ਤੇਰੇ ਨੀ ਗੋਲੀ ਵੱਜਣ ਦਾ, ਆਪਦੇ ਖਾਊ ਸੀਨੇ ਚ, ਆਪਦੇ
ਉਹ ਗੋਲੀ ਤਾਂ ਹੈ ਨਹੀਂ, ਗਲਾਸੇ ਨਾਲ ਮਾਰਦੇ ਆ।
ਆਪਦੇ ਆਪਦੇ ਖਾਊ ਸਿਰ ਚ,
ਤੇਰੀ ਭੈਣ ਗੰਡਾਸੇ ਨਾਲ
ਤੋ
ਆਪਦੇ ਖਾਊ ਸਿਰ ਚ।
ਮੈਂ ਤਾਂ ਬਾਹਰ ਤਾਂ ਮੈਂ ਬੈਠਾ, ਤੂੰ ਤਾਂ ਹੇਠਾਂ।
ਮੈਂ ਤੈਨੂੰ ਦੱਸਦਾ ਬਾਈ, ਇਹ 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 ਆਏ
ਤੇਰੇ ਛ ਤੇਰੇ ਮੈਂ ਛੁਰੀ ਨਹੀਂ ਲੱਗਣ ਦਿੰਦਾ,
ਤੇਰੀ ਭੈਣ ਨੂੰ।
ਆਏ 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 ਟੋਟੇ ਕਰਦਾ।
ਅੱਛਾ ਯਾਰ,
ਤੇਰੇ ਮੈਂ ਛੁਰੀ ਨਹੀਂ ਲੱਗਣ ਦਿੰਦਾ ਬਸ।
ਹਾਂ,
ਤਾਂ ਹੀ ਨਾਲਾ ਲਮਕਾ ਕੇ ਰੱਖ ਲੈ ਕਰਦਾ ਹੂੰ।
ਕੀ ਬੈਂਗਣ ਕਰਦਾ ਉਹ
ਤੈਨੂੰ ਦੱਸਤਾ, ਨਾਲੇ ਨਾਲ ਹੀ ਗਲ ਘੋਟ ਕੇ ਮਾਰ ਦੂੰ।
ਬੰਦੇ ਤਾਂ ਬਾਈ ਛੱਡਦੀ ਨਹੀਂ ਬਸ।
ਕਿਉਂ ਡਰੀ ਜਾਂਦਾ
ਅੱਛਾ ਯਾਰ,
ਤੁਹਾਨੂੰ ਮੈਂ ਕਹਿਤਾ ਨਿਕਲ ਜੋ ਜੇ ਨਿਕਲ ਨਿਕਲ ਹੀ ਦਾ।
ਤੇਰੀ ਭੈਣ ਨੂੰ।
ਇਹ ਐਂ ਕਿਉਂ ਕਰੀ ਜਾਂਦਾ?
ਤੈਨੂੰ ਕੀ ਹੋ ਗਿਆ? ਦੌਰਾ ਪੈ ਗਿਆ ਮੁੰਡਾ, ਪਾਣੀ ਪੀ ਕੇ।
ਪਾਣੀ ਕੀ, ਮੈਂ ਵੀ ਪ- ਮੈਂ ਉਹਦੇ ਨਾਲ ਰਿਹਾ ਨਾ, ਮੈਨੂੰ ਵੀ ਡਰ ਲੱਗਦਾ ਨਾ।
ਅੱਛਾ ਯਾਰ,
ਬ- ਬੜਾ ਬਦਮਾਸ਼ ਬੰਦਾ ਬਾਈ।
ਐ ਤਾਂ ਕੀ ਕਹਿੰਦਾ ਯਾਰ, ਮਾੜੇ ਕਹਿ ਦੀ ਤੂੰ, ਕਹਦੇ ਆਪਣੇ ਬੰਦੇ ਆ।
ਉਹ ਭਰਾਵਾ, ਆਪਾਂ ਤੋਂ ਆਪਾਂ ਤੋਂ ਨਹੀਂ ਆਖੀਦਾ।
ਮਾੜਾ ਜਿਹਾ ਜਾ ਕੇ ਆ ਨਾ ਕੋਲੇ, ਕਹਿ ਦੇ ਯਾਰ, ਕਹਿ
ਉਹ ਕਿਹੜਾ
ਕਈ ਕਈ
ਭੈਣ ਦੇ।
ਕਿਹੜਾ ਮੇਰਾ
ਐਂ ਕਿਉਂ ਕਰੀ ਜਾਂਦਾ ਯਾਰ ਇਹ?
ਬੰਦੇ ਤਾਂ ਛੱਡਦੇ ਨਹੀਂ ਬਾਈ ਉਹ।
ਅੱਛਾ ਯਾਰ, ਇਹਨੂੰ ਡਰਦੇ ਨੂੰ ਫੁੜਕਣੀਆਂ ਲੱਗ ਗਈਆਂ।
ਹਾਂ
ਫੁੜਕਣੀ ਫੁੜਕਣੀ ਤੂੰ ਬਾਗੀ ਜਾ ਯਾਰ।
ਹਾਂ,
ਤੂੰ ਜਾਇਆ ਉਹਦੇ ਕੋਲੇ,
ਹਾਂ ਜਾ
ਆਪਣਾ ਭਰਾ- ਹਾਂ,
ਮਾੜਾ ਜਿਹਾ ਕਹਿ ਦੀ, ਕਹਿ ਦੇ ਆਪਣੇ ਬੰਦੇ ਚੰਗਾ।
ਜਾ ਜਾ ਵਗ ਜਾ ਜਾ।
ਉਹ ਮੁੰਡਿਆ ਸਾਈਕਲ ਲਿਆ ਓਏ, ਆ ਗਿਆ ਮੈਂ।
ਤੇਰੀ ਭੈਣ ਨੂੰ, ਤੇਰੀ ਨੂੰ, ਇਹਨੂੰ ਕੋਈ ਟੱਟੀਆਂ ਲੱਗਣੀਆਂ, ਕੋਈ ਗੱਲ ਹੋਊਗੀ।
ਉਹ ਵੰਡ ਪੜੀ ਜਾਂਦਾ ਉਹਦੇ ਕੋਲ ਬੈਂਗ ਕਾਹਨੂੰ ਗੱਲ ਹੋਊ ਯਾਰ।
ਜਦ ਐਵੇਂ ਥੋੜੇ ਕਹਿੰਦਾ ਗੰਡਾਸੇ ਵਾਲਾ ਬੰਦਾ ਡਰੀ ਜਾਂਦਾ। ਮੰਨ ਗੱਲ, ਟੱਪ ਚੱਲ। ਬੰਦੇ ਕੋਲੇ ਗੰਡਾਸਾ ਨਾਲ ਡਰੀ ਜਾਂਦਾ।
ਤੇਰੇ ਮੈਂ ਚੁੰਝ ਨਹੀਂ ਲਗਾਉਂਦਾ ਬਸ।
ਚੱਲ ਤੁੰਝ ਨਹੀਂ ਲੱਗਣ ਭੈਣ ਦੀ ਪੁੱਤੇ, ਤੇਰੇ ਕੋਲੇ ਕੀ ਫੌਜ ਆ ਯਾਰ।
ਯਾਰ ਮੈਂ ਆਪ ਬਹੁਤ ਤਕੜਾ ਯਾਰ, ਦਲੇਰੀ ਆ ਬਾਹਲੀ।
ਮੈਂ ਤਾਂ ਜਾਣਾ ਨਾ ਭਰਾਵਾ, ਜਾਣੇ ਕੀ ਪਤਾ ਲੱਗਦਾ ਦੁਬਾਰੇ ਜ਼ਿੰਦਗੀ ਮਿਲਦੀ ਆ।
ਸੱਤ ਬੰਦਿਆਂ ਨਾਲ ਮੈਂ ਇਕੱਲੇ ਨੇ ਮੁਕਾਬਲਾ ਕੀਤਾ।
ਨਾ ਨਾ ਭਰਾਵਾ, ਮੈਂ ਨਹੀਂ ਤਬਾਰੀ ਕਰਦਾ।
ਕਿਉਂ ਨਹੀਂ ਕਰਦਾ?
ਆਏ ਤੇਰਾ ਕੀ ਪਤਾ ਯਾਰ, ਗੱਲਾਂ ਕਹਿਣ ਦੀਆਂ ਹੁੰਦੀਆਂ।
ਜੇ ਮੈਂ ਖੜੂ ਤੇਰੇ ਨਾਲ ਯਾਰ।
ਕੌਣ ਖੜਦਾ ਭਰਾਵਾ, ਗੱਲ ਕਹਿਣ ਦੀ ਹੁੰਦੀ ਆ, ਲੰਘ ਚੱਲ।
ਚੰਗਾ ਯਾਰ,
ਇਹਦੇ ਕੋਲੇ ਤਾਂ ਹੀ ਬੰਦਾ ਮਸ਼ੀਨ ਤੇ ਨਹੀਂ ਲੱਗਿਆ, ਕੋਈ ਪਤਾ ਬਚਦਾ ਨਹੀਂ ਹੈ। ਹੈਂ, ਕਿਹੜਾ ਭੇਜਿਆ ਤੇ ਹੈ ਪਤਾ ਤਾਂ ਲੈਣ ਜੇ, ਕੀ ਪਤਾ ਆਪਾਂ ਨੂੰ ਨਾ ਕੁਛ ਕਵੇ।
ਟੱਪ ਚੱਲ ਫੇਰ ਦੇਖੀ।
ਆਪਾਂ ਤਾਂ ਬੁੜੀਆਂ ਵੀ ਛੇੜ ਬੈਠੇ।
ਦੇਖੀ
ਮਰਵਾਏਗਾ ਤੂੰ ਭੈਣ ਦਾ ਲੰਨਾ ਕਾਇ ਮਸ਼ੀਨਾਂ ਤੋਂ ਦਵਲਿਆ, ਤੇਰੀ ਕਰਤੂਤ ਨੇ ਦਵਲਿਆ।
ਲੈ ਕੇ ਜਾਊਂ, ਛੋਟੀ ਦੀ ਮੁੱਛ ਖੜੀ ਹੈ,
ਲੈ ਕੇ ਜਾਏਗਾ ਭੈਣ ਦੀ ਫੁੱਦੀ ਬਾਗੀ ਤੂੰ।
ਲੈ ਕੇ ਜਾਊਂ।
ਰਹਿਣ ਦੇ, ਮੈਂ ਕਹਿੰਦਾ ਯਾਰ
ਆਹ ਦੇਖੀ ਮੁੱਛ,
ਬੁੰਡ ਚ ਲੈ ਲੂ ਮੁੱਛ, ਅਗਲਾ ਸਾਲਾ ਮੁੱਛ ਦਾ ਨਾ ਭਰਾਵਾ, ਮੇਰਾ ਮਨ ਨਹੀਂ ਖੜਦਾ ਯਾਰ।
ਮੁੱਛ ਦੇਖ ਤੂੰ ਮੁੱਛ ਤੇ। ਫਿਰ ਜੇ ਨਾ ਲੈ ਕੇ, ਮੇਰੀ ਗੱਲ ਤਾਂ ਸੁਣ, ਜੇ ਨਾ ਲੈ ਕੇ ਗਿਆ ਮੇਰੀ ਮੁੱਛ ਦਾ ਸਵਾਲ ਆ।
ਬੁੰਡ ਵਰਗਾ ਤੇਰਾ ਮੂੰਹ ਹੈ ਯਾਰ, ਐਵੇਂ ਲਫੇੜਾ ਉਹ ਮਾਰੂਗੀ, ਨਾਲੇ ਉਹ ਮਾਰ ਕੇ ਰੱਬ ਨੂੰ ਫਾਇਦਾ ਕੋਈ? ਮੂੰਹ ਦੇਖ ਲੈ ਸ਼ੀਸ਼ੇ 'ਚ ਭੈਣ ਦਾ ਲੱਦਾਂ, ਸਹੇ ਵਰਗਾ ਲੱਗਦਾ।
ਕੈਂਚੀ ਹੈ ਜਿਹੜੀ ਕੈਂਚੀ, ਇਹੀ ਗੜੋ ਦੂੰ ਸਰ ਭੈਣ ਦੀ ਫੁੱਦੀ।
ਹਾਂ, ਇਸੇ ਨਾਲ ਹੀ ਵੱਡੂ ਟੱਟੇ ਯਾਰ ਚੋਂ। ਤੈਨੂੰ ਦੱਸਤੀ ਗੱਲ, ਬੰਦਾ ਖਤਰਨਾਕ ਮੰਨਣਾ, ਛੱਡਦੇ ਨੀ ਹੁੰਦੇ ਜੇ ਬੰਦੇ।
ਆਹ ਇਹ ਜਿਹੇ ਨੂੰ ਇੱਕ ਨਹੀਂ ਕਰਨਾ, ਤੂੰ ਹੀ ਡਰੀ ਜਾਂਦਾ ਤੂੰ ਯਾਰ, ਕਿਉਂ ਪਰਵਾਹ ਕਰੀ ਜਾਂਦਾ ਬਾਬਾ ਯਾਰ?
ਨਾ ਮੈਂ ਨਹੀਂ ਭਰਾਵਾ।
ਕਿ ਚੱਲ ਗਏ
ਚੱਲ ਬੈਠਾ ਮੈਂ, ਮੈਂ ਤਾਂ ਬੈਠਾ, ਮੈਂ ਕੀ ਲੈਣਾ?
ਐਂ ਕਿਉਂ ਕਰੀ
ਮੈਂ ਤਾਂ ਕਹਿੰਦਾ ਮੈਂ ਤਾਂ ਫੋਰਮੈਨ ਆ, ਇਹਨੂੰ ਪਤਾ।
ਤੂੰ? ਮੈਂ ਆਖੂ ਮੈਂ ਤੇ ਚੇ
ਜੇ ਮਸ਼ੀਨ ਖੜ ਗਈ ਤਾਂ ਵੀ ਮਾਰੂ ਇਹ, ਤੈਨੂੰ ਦੱਸਤਾ।
ਮੈਂ ਆਖੂ ਮੈਂ ਤੇ ਚੇਲਾ।
ਚੇਲਾ ਕਰਾ, ਜੇ ਮਸ਼ੀਨ ਖੜ ਗਈ ਆਖੂ ਰਿਪੇਅਰ ਮਾਰੀ ਕਰੇ ਤਾਂ ਵੀ ਮਾਰ ਦੂ।
ਨਹੀਂ ਕੁਛ ਕਹਿੰਦਾ ਯਾਰ ਤੂੰ, ਇੱਕ ਤਾਂ ਬਾਹਲਾ ਡਰੀ ਜਾਂਦਾ ਯਾਰ, ਐਂ ਕਿਉਂ ਪੱਦ ਨਿਕਲੇ।
ਡਰ ਤਾਂ ਹੁੰਦੀ ਆ ਯਾਰ।
ਮੈਂ ਖੜਾ ਤੇਰੇ ਨਾਲ,
ਚੱਲ ਭਾਈ ਖੜਾ ਰਹਿ, ਮੈਨੂੰ ਕੀ ਆ।
ਜਾਂ ਫਿਰ ਚੁੱਪ ਕਰਕੇ ਐਂ ਕਰ, ਫੜ ਚੁੱਪ।
ਹੈਂ, ਅੱਜ ਟੱਪ ਚੱਲਾਂਗੇ, ਤੜਕੇ ਤੋਂ ਨਹੀਂ, ਤੜਕੇ ਤੋਂ ਆਉਂਦੇ ਨਹੀਂ, ਤੜਕੇ ਤੋਂ ਜਵਾਬ ਦੇ ਦਿਆਂ ਕਰੇ ਭਾਈ ਮਸ਼ੀਨਾਂ ਬਾਹਲੀਆਂ ਸਾਡੇ ਕੋਲੇ।
ਮੇਰੀ ਅੱਜ ਤੜਕੇ ਤੜਕੇ ਪੜਦੇ ਜੇ ਨਾ ਟੱਪ ਚੱਲ। ਉਹਨਾਂ ਦਾ ਕਿਵੇਂ ਕਰਾਂਗੇ? ਤੀਵੀਂ ਵਾਲਾ
ਗੇੜਾ ਮਾਰਦਾ ਕਰਾਂ, ਪੈਸਾ ਬਾਨੇ ਵੀ ਪੈਸੇ ਲੈਣੇ ਆ, ਬਕਾਇਆ ਬਕਾਇਆ ਖੜਾ।
ਫਸਾਵਾਂਗੇ, ਫਸਾਵਾਂਗੇ ਤਾਂ ਸਹੀ।
ਹਾਂ, ਅੱਜ ਪੈਸੇ ਲੈ ਕੇ ਨਹੀਂ ਜਾਂਦੇ, ਕਹਿ ਰਿਹਾ ਬਕਾਇਆ ਖੜਾ।
ਬਸ ਠੀਕ ਆ। ਅੱਜ ਆਪਣੀ ਸੱਤ ਸੌ ਸੌ ਦਿਹਾੜੀ ਬਣ ਗਈ,
ਦਿਹਾੜੀ ਤਾਂ ਪਏਗੀ ਜਿਹੜੀ ਪੈਣੀ ਸੀ,
ਸੱਤ ਸੱਤ ਸੌ।
ਉੱਤੇ ਹੀ ਲੱਗ ਜੂ ਡਾਕਟਰ ਦੇ ਜੇ ਸਿਰ ਪਾੜਤਾ।
ਆਹਾ,
ਉਹ ਕਿਵੇਂ ਆ ਗੁਰਦਿਆਲ, ਖੰਗੀ ਜੇ ਇੰਨਾ?
ਉਹ ਠੀਕ ਆ, ਹੋ ਚੱਲਿਆ।
ਠੀਕ ਆ, ਹੋਰ ਘਰੇ ਠੀਕ ਆ ਪਰਿਵਾਰ?
ਵਧੀਆ, ਕਿਵੇਂ ਆਉਣੇ ਹੋਏ?
ਉਹ ਯਾਰ ਮਸ਼- ਮਸ਼ੀਨ ਤੇ ਬੰਦੇ ਕਿੱਥੋਂ ਲੈ ਆਇਆ ਤੂੰ ਉਹ?
ਆਪਣੇ ਪਿੰਡੋਂ ਹੀ ਆ।
ਅੱਛਾ ਯਾਰ।
ਹਾਂ, ਕਿਉਂ,
ਓਹੋ,
ਕੀ ਹੋਇਆ? ਇਹ ਕਰੀ ਨੇ ਟਿੱਚ ਟਿੱਚ
ਤੈਨੂੰ ਮੈਂ ਦੱਸ ਹੀ ਨਹੀਂ ਸਕਦਾ ਯਾਰ, ਉਹ ਬੰਦਿਆਂ ਬਾਰੇ ਤਾਂ ਨਾ ਮੈਂ ਤੈਨੂੰ ਦੱਸ ਹੀ ਨਹੀਂ ਸਕਦਾ।
ਕਿਉਂ ਸੰਗ ਲੱਗਦੀ ਆ?
ਸੰਕੀ ਯਾਰ, ਮੇਰਾ ਬਾਗ ਹੀ ਜਾਂਦਾ ਦੱਸਣ ਤੋਂ।
ਉਹ ਬਹਿ ਆ, ਕੋਈ ਗੱਲ ਵੀ ਹੋਊ ਕਿ ਤੂੰ ਤਾਂ ਬੁਝਾਰਤਾਂ ਜਿਹੀਆਂ ਪਾਈ ਜਾਂਦਾ।
ਬੰਦੇ ਉਹ ਐਡੇ ਬੇਕਾਰ ਬੰਦੇ ਆ, ਨੂੰਹਾਂ ਧੀਆਂ ਵਾਲਾ ਤੇਰਾ ਘਰ ਆ, ਟੱਬਰ ਤੇਰਾ ਮਟਿਆਰ ਆ, ਇੱਜ਼ਤ ਦੇ ਵੀ ਹੌਲੇ ਆ ਉਹ,
ਅੱਛਾ, ਇਹ ਜਿਤਨਾ ਖੇਡਦੇ ਆ।
ਇੱਜ਼ਤ ਨਾਲ ਵੀ ਖੇਡਦੇ ਆ, ਉਹ ਵੀ ਬੰਦੇ ਬੇਕਾਰ ਆ ਉਹ।
ਅੱਛਾ ਯਾਰ, ਦੱਸਿਆ ਤਾਂ ਸਾਡੇ ਵੀ ਸੀ ਬੁੜੀਆਂ ਨੇ, ਕਹਿੰਦੀਆਂ ਸਾਨੂੰ ਛੇੜਦੇ ਆ।
ਹਾਂ ਹਾਂ, ਉਹਦਾ ਬਾਲੇ ਬੇਕਾਰ ਬੰਦੇ ਆ, ਦਵਲ ਦੇ ਆਪਦਾ।
ਦਵਾਲ ਦਿੰਦੇ ਫਿਰ ਆਪਾਂ ਨੂੰ ਕਿ ਕਹਿੰਦੇ ਭਰਾਵਾਂ ਦੇ ਘਰੇ ਜਾਓ, ਸਾਨੂੰ ਤਾਂ ਲੋੜ ਨਹੀਂ।
ਹਾਂ, ਮੇਰਾ ਨਾਂ ਨਾ ਲਈ, ਮੇਰਾ ਨਾਂ ਵੀ ਨਾ ਲਈ।
ਤੇਰਾ ਨਾਂ ਕਿਉਂ ਲੈਣਾ ਮੈਂ?
ਹਾਂ ਆ ਭਾਈ, ਗੱਲ ਸਹੀ ਹੈ ਵੀ ਤੇਰੀ।
ਉਹਦਾ ਬੰਦੇ ਵਾਲੇ ਬੇਕਾਰ ਆ ਉਹ।
ਫੇਰ ਮੈਂ ਇਹਨੂੰ ਕਾਦੀ ਦਾ ਕਹੀ ਜਾਨੀ ਆ, ਇਹ ਕਿਹੜਾ ਕੰਜਰ ਸੁਣਦਾ ਮੇਰੀ।
ਉਹਦਾ ਐਡੇ ਬੇਕਾਰ ਬੰਦੇ ਆ, ਇੱਜ਼ਤ ਪੱਖੋਂ ਤੇ ਹੋ ਸਕਦਾ ਰਾਤ ਨੂੰ ਤੁਹਾਡਾ ਸਮਾਨ ਵੀ ਲੈ ਜਾਣ।
ਅੱਛਾ,
ਦੇਖ ਲੈ, ਉਹ ਮੈਨੂੰ ਤਾਂ ਉਹਦੀ ਸ਼ਕਲ ਹੀ ਦੇਖ ਲੈ, ਨਸ਼ੇੜੀ ਆ ਇੱਕ ਨੰਬਰ ਦੇ।
ਉਹ ਤਾਂ ਇਹ ਉਹ ਤਾਂ ਉਹ ਤਾਂ ਆਏ ਹੋਈ ਜਾਂਦਾ, ਸਿੱਧਾ ਤਾਂ ਹੋਈਦਾ ਨਹੀਂ।
ਆ ਜਿਵੇਂ ਜੱਫੀ ਪਾਉਣੀ ਹੁੰਦੀ ਆ।
ਉਹ ਉਹ ਤਿੰਨ ਜਾਣਿਆਂ ਨੇ ਹੁਣ ਸਿੱਧਾ ਕਰਿਆ ਏ, ਫੜ ਕੇ ਆਏ ਉਹ ਆਏ।
ਅੱਛਾ,
ਹਾਂ,
ਤੂੰ ਕਿਉਂ ਉੱਲਰੀ ਜਾਂਦਾ ਆ?
ਮੈਂ ਮੈਂ ਤਾਂ ਕਿਹਾ ਹੀ ਨਹੀਂ।
ਤੂੰ ਤਾਂ ਸਿੱਧਾ ਬਹਿ ਜਾ।
ਮੈਂ ਤਾਂ ਦੱਸ ਦਾਂਗਾ ਤੁਹਾਨੂੰ।
ਦੱਸ ਚੰਗਾ, ਇੱਧਰ ਨਾ ਡਿੱਗ ਕਿਤੇ, ਮੇਰੇ ਪਰਿਵਾਰ ਬੈਠਾ।
ਓਏ ਮੈਂ ਵੀ ਮੇ- ਮੇਰਾ ਵੀ ਨਾ ਬਸ ਝਟਕਿਆ ਹੋਣ ਦਾ ਸੁਭਾਅ ਆ।
ਅੱਛਾ, ਕੋਈ ਨਹੀਂ, ਹਟ ਜੂਗਾ।
ਹਾਂ, ਕਈ ਵਾਰੀ ਝਟਕਿਆ ਹੋ ਗਿਆ ਤੁਹਾਡੇ ਘਰੋਂ ਮੈਂ ਮੈਂ ਵੀ ਹਮਦਰਦੀ ਚ ਆ ਜਾਂਦਾ।
ਹਾਂ, ਹਟ ਜੂਗਾ, ਕੋਈ ਨਹੀਂ। ਤੂੰ ਤਾਂ ਭੈਣ ਸੱਪ ਵਾਂਗੂ ਸਿੱਧਾ ਹੋ ਜਾਏਗਾ।
ਹਾਂ ਹਾਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਇਆ।
ਤਕੜੀ ਆ ਕੁੜੀਏ।
ਹਾਂ ਤਾਇਆ, ਠੀਕ ਆ। ਬਹਿ ਤਾਇਆ, ਕਿੱਥੇ ਚੱਲਿਆ?
ਤੇ ਇਹਨਾਂ ਨੂੰ ਇਹਨਾਂ ਨੂੰ ਤਾਂ ਨਹੀਂ ਸੂ, ਤੂੰ ਤਾਂ ਸਿਆਣੀ ਆ ਕੁੜੀਏ।
ਮੈਂ ਤਾਂ ਬਥੇਰਾ ਕਹਿ ਰਹੀ ਆ ਤਾਇਆ, ਪਰ ਸੁਣਦੇ ਨਹੀਂ ਹੈਗੇ ਗੱਲ,
ਹਾਂ ਹਾਂ, ਵੇਖ
ਉਹ ਕੁੜੀਏ,
ਕਿੱਡੀ ਸਿਆਣੀ।
ਬਾਪੂ ਦਾ ਖਾਸ ਕਰਕੇ ਨਹੀਂ।
ਤੂੰ ਤਾਂ ਪੜ੍ਹੀ ਹੋਈ ਆ, ਤੇਰੇ ਘਰ ਵਾਲਾ ਬਾਹਰਲੇ ਦੇਸ਼ ਆ, ਇਹ ਤਾਂ ਹੈ ਬੇਅਕਲ।
ਕਿਉਂ ਅਕਲ ਨੂੰ ਮੈਂ ਘਰੋਂ ਸਿੱਟਿਆ ਨਾ ਬੇਅਕਲ ਨੂੰ?
ਉਹ ਛ- ਛ- ਉਹ ਇਹ ਆਏ ਇਹ ਆਏ ਤਾਂ ਹੋਈ ਜਾਂਦਾਗਾ, ਆਏ ਮਸਾ ਸਿੱਧਾ ਸਿੱਧਾ ਪੱਟ ਕੇ ਕਰਿਆ।
ਤੂੰ ਆ ਪੈਰ ਤੇ ਨਾ ਮਾਰਦੀ ਕਿਤੇ, ਪੈਰੇ ਵੜ ਦੇ ਚੱਕੀ ਫਿਰਦਾ ਆ।
ਆ ਪਰੇ ਹੋ ਜਾ ਤੂੰ, ਉੱਤੇ ਡਿੱਗੀ ਨਾ ਬੁੜੀਆਂ ਦੇ, ਲੱਗਦਾ ਤੂੰ ਵੀ ਨਹੀਂ ਚੰਗਾ ਮੈਨੂੰ।
ਮੇਰੀ ਤਾਂ ਬਾਣੀਆਂ ਵਰਗੀ ਇੱਜ਼ਤ ਆ,
ਛੁਣ ਛਣਾ ਬਾਣੀਆਂ ਵਰਗੀ ਜਿੱਤ ਤੇਰੀ।
ਬਾਣੀਆਂ ਵਰਗੀ ਇੱਜ਼ਤ ਆ। ਮੈਨੂੰ ਤਾਂ ਸਰਪੰਚ ਬਣਾਉਂਦੇ ਸੀ ਸਭ ਸੰਮਤੀ ਨਾਲ।
ਅੱਛਾ, ਓਏ
ਹੋਰ ਹਾਂ
ਉਹ ਵਗ ਜਾ।
ਓਏ, ਸਰਪੰਚ ਦੋ ਹੁੰਦੇ ਆ, ਉਹਦਾ ਗੱਲ ਸੁਣ, ਇੱਕ ਦੂਏ ਲੋਟ ਵੀ ਕਹਿੰਦੇ ਸਰਪੰਚ,
ਹਾਂ, ਦੂਏ ਦਾ ਇਹਦਾ ਤਾਂ ਪਤਾ ਨਹੀਂ ਕਿਵੇਂ ਬਣਾਉਣਗੇ, ਦੂਜੇ ਲੋਟ ਕੇ ਦੂਜੇ ਲੋਟ।
ਮੈਂ ਕਿਹਾ ਬਿਨਾਂ ਵੋਟਾਂ ਤੋਂ ਬਣਾ ਦਿੰਦੇ ਆ।
ਹਾਂ, ਮੈਨੂੰ ਤਾਂ ਸਰਪੰਚ ਬਣਾਉਂਦਾ ਸੀ ਪਿੰਡ।
ਆਹ ਉਹੀ
ਦਬੱਲ ਦੇ ਕੋਈ ਕਾਂਡ ਕਰਕੇ ਜਾਣਗੇ।
ਦਵਲ ਦਿੰਦੇ ਆ, ਆਪਾਂ ਉਹਨਾਂ ਨੇ ਕੋਈ ਬੜੇ ਲੈਣੀ ਆ। ਗੱਲ ਸਿਆਣੀ, ਆਪਾਂ ਦਵਲ ਦਿੰਦੇ ਆ ਉਹਨਾਂ ਨੂੰ ਫਿਰ।
ਆ ਫੇਰ ਆ ਗਿਆ।
ਗਡਿਆਲ, ਮੈਨੂੰ ਨਾ ਤੇਰੇ ਨਾਲ ਦ- ਦਿਲੋਂ ਹਮਦਰਦੀ ਆ।
ਹਾਂ, ਅੱਛਾ,
ਜ- ਜਿਹੜਾ ਤੇਰਾ ਬਾਬਾ ਤੇ ਮੇ- ਮੇਰਾ ਬਾਬਾ ਸੀ, ਭਾਈ ਸੀ ਉਹ ਆਪ ਵਿੱਚ ਦੀ ਭਾਈ ਸੀ।
ਹਾਂ, ਪੱਗ ਵਟਾਈ ਸੀ।
ਤੂੰ ਤਾਂ ਇੰਨਾ ਮਗਰ ਲੱਗ ਗਿਆ।
ਇਹਨਾਂ ਮਗਰ ਕਿਉਂ ਲੱਗਿਆ ਮੈਂ?
ਦਾ
ਉਹ ਤੂੰ ਤਾਂ ਖੂ- ਅਹ ਸਮਝਦਾ ਨਹੀਂ ਹੈਗਾ।
ਹੋਰ ਲੁੱਤੀ ਲਾਉਣ ਨੂੰ ਆ ਗਿਆ ਦੱਸ।
ਹਾਂ, ਅਹ ਸ-
ਮੈਂ ਪਰ ਅ, ਫਟੇ ਮੂੰਹ ਤੇਰੇ।
ਓਏ ਪਰੇ ਹੋ ਜਾ ਪਰੌਣੇ, ਉੱਤੇ ਡਿੱਗੀ ਜਾਂਦਾ ਬੁੜੀਆਂ ਦੇ ਤੂੰ।
ਓਏ ਉਹ ਮੈਂ ਥੋੜਾ ਢਿੱਲਾ ਰਹਿਣਾ,
ਸਾ ਢਿੱਲੇ ਦਾ ਹੁਣ ਕਰ ਤੂੰ ਮੈਂ।
ਢਿੱਲਾ ਰਹਿਣਾ ਮੈਂ ਥੋੜਾ ਜਿਹਾ। ਉਹ ਨਹੀਂ ਮੈਂ ਉਹ ਮੈਂ ਠੀਕ ਆ।
ਹਾਂ ਜੀ ਕਰਦਾ ਹੂੰ ਨਾ।
ਨਹੀਂ ਨਾ, ਉਹ ਠੀਕ ਆ ਮੈਂ।
ਹਾਂ ਠੀਕ ਆ।
ਮੈਨੂੰ ਤਾਂ ਸਰਪੰਚ ਬਣਾਉਣ ਨੂੰ ਫਿਰਦੇ ਸੀ ਲੋਕ।
ਅ, ਪ੍ਰਧਾਨ ਵੀ ਬਣਾ ਦਿੰਦੇ ਆ ਓਏ, ਪ੍ਰਧਾਨ ਬਣ ਜਾ ਸਰਪੰਚ ਨਾਲੋਂ।
ਹਾਂ, ਮੈਂ ਤੈਨੂੰ ਗੱਲ ਦੱਸਾਂ,
ਬੇ ਇਹਨੂੰ ਖਿਲਾਰ ਲਾ ਕਿਤੇ, ਮੈਨੂੰ ਤਾਂ ਇਸੇ ਤੋਂ ਡਰ ਲੱਗਦਾ ਪੈਰ ਤੇ
ਉਹ ਪ੍ਰਾਹੁਣੇ।
ਸੱਚੀ ਮੈਂ ਤਾਂ ਇੰਨੇ ਲੜਾਈਆਂ ਚ ਆਇਆ ਨਾ,
ਮਾਰੇਗਾ।
ਹਾਂ ਹਾਂ
ਤੈਨੂੰ ਦੱਸ ਹੀ ਨਹੀਂ ਸਕਦਾ।
ਉਹ ਤਾਂ ਸ਼ਕਲੇ ਦਿੰਦੀ ਆ ਤੇਰੀ।
ਹਾਂ ਹਾਂ।
ਸਾਕਲ ਕੀ ਦਿੰਦਾ, ਮੈਂ ਤਾਂ ਤੈਨੂੰ ਦੱਸ ਹੀ ਨਹੀਂ ਸਕਦਾ। ਰਾਤ ਨੂੰ ਆਈ ਤੂੰ ਮੇਰੇ ਕੋਲੇ, ਤੈਨੂੰ
ਲੈ ਕਿ ਹੁਣ ਕੀ
ਅੱਛਾ,
ਗੱਲ ਦੱਸੂ।
ਆ, ਦਿਨੇ ਦੱਸ ਦੇ।
ਮੈਂ ਕੋ ਰਾਤ ਨੂੰ ਮੈਂ ਇੱਧਰ ਕਿਉਂ
ਇਹਦਾ ਕਰਕੇ ਨਹੀਂ ਮੈਂ ਦੱਸਦਾ।
ਮੈਂ ਕਿਤਰੇ ਸੱਪ ਲੜਾਉਣੀ ਆ?
ਹੌਲੀ ਕਿਵੇਂ ਦੱਸ ਦੇ।
ਕ- ਕੱਲਾ ਉਹ ਆਈ ਤੂੰ।
ਆ ਫੋਨ ਆ ਗਿਆ ਇਹਨੂੰ, ਇਹ ਕ- ਕਤਲ ਦਾ ਫੋਨ ਆ ਗਿਆ, ਕਤਲ ਕਰ ਦਿੰਦਾ ਮਿੰਟ ਚ ਕਹਿੰਦਾ।
ਮੇ- ਮੇਰੀ ਗੱਲ ਸੁਣ ਲਾ, ਤੈਨੂੰ ਮੈਂ ਇਕੱਲੇ ਨੂੰ ਗੱਲਾਂ ਸਮਝਾਉਂਗਾ।
ਅੱਛਾ,
ਹਾਂ,
ਨਾ ਸਾਰੇ ਸਾਹਮਣੇ ਸਮਝਾ ਦੇ।
ਘਰ ਵਸਾਉਣ ਦੀਆਂ ਗੱਲਾਂ ਕਰ ਕੰਜਰਾ, ਘਰ ਵਸਾਉਣ ਦੀਆਂ।
ਤੇ ਉਜੜਿਆ ਕਿਦੋਂ ਆ, ਉਜੜਿਆ ਕਿਦੋਂ ਆ, ਬਸਦਾ ਹੀ ਆ
ਉਹ ਤੂੰ ਆਪ ਦਾ ਵਸਾ ਲੈ ਜਾ ਕੇ।
ਓਏ ਕੰਜਰਾ, ਘਰ ਵਸਾਉਣ ਦੀਆਂ ਗੱਲਾਂ ਕਰ, ਆਪਣੀ ਹਮਦਰਦੀ ਆ, ਹਮਦਰਦੀ।
ਤੇ ਤੇਰੇ ਵਾਂਗੂ
ਤਾਇਆ ਕੀ ਕਹਿ ਰਿਹਾ? ਸਾਨੂੰ ਵੀ ਸਮਝਾ ਜਾ।
ਤੁਹਾਨੂੰ ਕੀ ਭਾਈ, ਤੁਹਾਡੀ ਤੇਰੀ ਮਾਂ ਘਰ ਪੱਟੂਗੀ।
ਇਹਦੇ ਤਾਂ ਡੱਕਾ ਇੱਕ ਨਹੀਂ, ਨਾ ਇਹਦੇ ਰਾਨਾ ਨਾ ਇਹਦੇ ਕਰਨਾ, ਡੱਕਾ ਇੱਕ ਨਹੀਂ।
ਖੜ ਜਾ ਭੈਣ ਦੀ ਖਸਮਾ ਜਾਨਾ ਕਿਹੜਾ ਮੈਂ ਮੁੱਕੀ ਮਰੂ ਮੇਰੇ ਸਾਲੇ ਦੇ।
ਕੱਢੋ ਵੱਡਿਆ ਭੈਣ ਦਾ ਯਾਰ, ਇਹ ਵੀ ਜਿੰਨੇ ਆਉਂਦੇ ਆ ਇਹ ਜੀ ਆਉਂਦੇ ਆ ਭੈਣ ਦੇ ਯਾਰ।
ਉਹ ਕੀ ਕਹਿ ਗਿਆ?
ਇਹ ਕੁਛ ਨਹੀਂ ਇਹਦੇ ਨਾ ਰਾਨਾ ਨਾ ਕਰਨਾ।
ਉਹ ਤਾਂ ਮੈਨੂੰ ਪਤਾ ਹੀ ਆ ਨਾ, ਤੈਨੂੰ ਰਾਤ ਨੂੰ ਕਿਉਂ ਸਾਦਾ ਵੇ? ਦਿਨੇ ਕਿਹੜੀ ਗੱਲ ਆ ਜਿਹੜੀ ਹੁੰਦੀ ਨਹੀਂ?
ਰਾਤ ਨੂੰ
ਰਾਤ ਨੂੰ ਜ਼ਿਆਦਾ ਗੱਲਾਂ ਹੁੰਦੀਆਂ।
ਰਾਤ ਨੂੰ ਪਹਿਰਾ ਦਿੰਦੇ ਹੁੰਦੇ, ਠੀਕਰੀ ਪਹਿਰਾ ਵੱਜਦਾ ਉਹ।
ਕਿਤੇ ਹੋਰ ਇਹਦਾ ਨਹੀਂ ਪਹਿਰੇ ਦਿੰਦਾ ਫਿਰਦਾ?
ਨਾ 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 ਨਾ, ਠੀਕਰੀ ਪਹਿਰਾ
ਲੱਗਦਾ ਤਾਂ ਮੈਨੂੰ ਸ਼ੱਕ ਤੇਰੇ ਤੇ ਹੀ ਆ, ਤੇਰੇ ਲੱਛਣ ਤਾਂ ਉਹਨਾਂ ਵਾਲੇ ਹੀ ਹੋਏ ਪਏ ਨੇ।
ਉਹ ਲਾਇਆ ਸੀ ਨਾ। ਜਾਗਦੇ ਰਹੋ, ਜਾਗਦੇ ਰਹੋ।
ਆ ਜਾਗਦੇ ਰਹੋ, ਜਾਗਦੇ ਰਹੋ ਇੱਥੇ। ਤੂੰ
ਤਾਇਆ ਕਿਤੇ ਸੱਚੀ ਤਾਂ ਨਹੀਂ ਗੱਲ ਦੱਸ ਗਿਆ ਬੀਬੀ
ਕਾਦੀ
ਨੀ ਚੱਲ ਨੀ।
ਪੈਰੇ ਵਾਲੀ?
ਓਏ ਓਏ ਓਏ, ਛੋਟੀ ਛੋਟੀ, ਓਏ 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 ਓਏ। ਮੈਨੂੰ ਕੰਮ ਐਂ ਕਹੀਏ ਰਾਤ ਨੂੰ, ਰਾਤ ਅੱਧੀ ਰਾਤ ਇੱਥੇ ਰਹਿ ਪਾਂਗੇ।
ਅੱਧੀ ਅੱਧੀ ਰਾਤ, ਅੱਧੀ ਰਾਤ
ਓਏ
ਉਹ ਐਂ ਕੱਟਦੀ ਦੇਖੀ ਵਿੱਚੋਂ ਵੀ ਅੱਧੀ ਰਾਤ। ਇਹ ਕੀ ਹੈ? ਇਹ ਕੀ ਹੈ?
ਕੈਂਚੀ, ਕੈਂਚੀ ਪੈਂਚਰ ਲਾਉਣ ਨੂੰ, ਟਾਇਰ ਪੈਂਚਰ ਲਾਉਣ ਨੂੰ ਕੈਂਚੀ,
ਐਂ ਕੈਂਚੀ ਹੁੰਦੀ।
ਕੈਂਚੀ ਹੁੰਦੀ ਹੈ ਇਹ।
ਅੱਛਾ,
ਦੇਖੀ ਆ ਬਿਨਾਂ ਹੱਥੇ, ਬਿਨਾਂ ਹੱਥੇ ਵਾਲੀ, ਬਿਨਾਂ ਹੱਥੇ ਵਾਲੀ ਹੁੰਦੀ।
ਤੇ ਬਿਨਾਂ ਹੱਥ ਵਾਲੀ ਦੇਖੀ ਨੀ ਮੈਂ।
ਦਿਖਾ ਜਾਂਗੇ ਕਿਸੇ ਨੂੰ।
ਦਿਖਾ ਦੇ ਬਾਬਾ, ਪੈਰੀ ਹੱਥ ਲਾਉਣੇ ਪਹਿਲੀ ਵਾਰ ਦਿਖਾ।
ਦੇਖੀ ਮੰਮੀ, ਆਇਆ ਬਾਪੂ ਤੈਨੂੰ ਦਿਖਾਵਾਂ ਉਹਦੇ
ਪੈਰਾਂ ਤੋਂ ਤਾਂ ਰੱਖ।
ਹੈ?
ਕੀ ਤਾਂ ਰੱਖ
ਸੈਂਤਾ ਮਾਰਦੇ ਉਰਾਂ ਤੈਨੂੰ
ਕਿੱਥੇ ਆ?
ਯਾਰ, ਊਂ ਮਰੀ
ਯਕੀਨ ਨਹੀਂ ਆਉਂਦਾ।
ਏ
ਆਇਆ ਮੰਮੀ
ਜਾਂਦਾ ਭਕਾਈ।
ਉਹ ਦੇ
ਆ ਗਏ, ਆ ਗਏ ਓਏ, ਸਾਰੀ ਆਉਂਦੇ ਆ, ਆ ਗਏ।
ਆ ਗਈ ਸਾਰੀ ਆਉਂਦੇ ਆ।
ਹਾਂ, ਇੱਕ ਗੱਲ ਆ, ਕੰਧ ਚ ਬਾਲਾ ਭਾਈ, ਕੰਧ ਅਸੀਂ ਤਾਂ ਕੰਧ ਦੇਖਦੇ ਸੀ ਕੰਧ।
ਵੇ ਪਿਓ ਦੇ ਸਾਲਿਓ, ਆ ਕੀ ਕਰਦੇ ਹੋ ਤੁਸੀਂ ਇੱਥੇ? ਹੈਂ? ਕੀ ਕਰਦੇ ਹੋ ਤੁਸੀਂ ਇੱਥੇ?
ਓਏ ਤੇਰੀ ਉਹ ਭੈਣ ਦਾ
ਇੱਕ ਮਿੰਟ ਬਾਈ, ਬੰਦਾ ਮਰ ਜਾਂਦਾ ਹੁੰਦਾ ਬਾਈ, ਬੰਦਾ ਬੰਦਾ ਮਰ ਜਾਂਦਾ
ਨਾ ਬਾਪੂ, ਮਾਰੀ ਨਾ, ਮਾਰੀ ਨਾ ਬਾਪੂ।
ਮੇਰਾ ਆਇਆ ਤਾਂ ਦੇਵਾਂਗਾ ਢਾਵੇਂ ਕਰਕੇ
ਹੁੰਦਾ, ਅਸੀਂ ਬੰਦਾ ਮਰ ਜਾਂਦਾ ਹੁੰਦਾ।
ਮਾਂ ਮਾਰ ਇਹਨਾਂ ਦੇ ਸਿਰ 'ਚ ਪਰਾਂ, ਹਜੇ ਕਹਿੰਦਾ ਮਹੀਨਾ ਰੱਖਣਾ।
ਭੈਣ ਦਾ ਯਾਰ, ਮੈਂ ਤਾਂ ਪੱਟ ਮਾਰ ਕੇ ਬੰਦਾ ਮਾਰ ਦਿੰਦਾ।
ਤੇਰੀ ਭੈਣ ਨੂੰ, ਤੇਰੀ ਨੂੰ।
ਓਏ।